ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉਸ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਧੀ ਰਾਣੀ ਦਾ ਵਿਆਹ ਹੈ, ਪਰ ਇੱਥੇ ਨਾ ਤਾਂ ਵਿਆਹ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ। ਪਹਿਲੇ 3 ਦਿਨ ਰਹਿੰਦੇ ਨੇ ਵਿਆਹ ਦੇ ਵਿੱਚ ਧੀ ਰਾਣੀ ਦੇ, ਪਰ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ, ਨਾ ਹੀ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ।
ਹਾਂਜੀ, ਕੋਈ ਮਤਲਬ ਭੈਣ ਭਰਾ ਸਾਥ ਨਹੀਂ ਲਿਆ, ਮੇਰੀ ਬਾਂਹ ਨਹੀਂ ਫੜ ਲਿਆ, ਇਸ ਕਰਕੇ।
ਕਿੰਨੀਆਂ ਕੁ ਤਿਆਰੀਆਂ ਹੋਈਆਂ ਨੇ?
ਹਾਂਜੀ, ਤਿਆਰੀਆਂ ਥੋੜ੍ਹੀਆਂ ਹੀ ਆ।
ਭੈਣ ਨੇ ਜ਼ਰੂਰ ਆਪਣੀ ਧੀ ਰਾਣੀ ਵਾਸਤੇ ਵੀਡੀਓ ਪਾਈ ਸੀ, ਮਦਦ ਵੀ ਬਹੁਤ ਸਾਰੇ ਵੀਰਾਂ ਨੇ ਭੇਜੀ। ਤਾਂ ਜਿਹੜੇ ਇਸ ਧੀ ਦੇ ਪਿਤਾ ਜੀ ਨੇ, ਉਹਨਾਂ ਦਾ ਐਕਸੀਡੈਂਟ ਹੋਇਆ, ਜਿਹੜੇ ਪੈਸੇ ਭੇਜੇ ਸੀ ਉਹ ਵਿਆਹ ਤੇ ਲਾਉਣੇ ਸੀ, ਪਰ ਪਿਤਾ ਜੀ ਦੇ ਇਹਨਾਂ ਦੇ ਇਲਾਜ ਤੇ ਲਾਉਣੇ ਪਏ ਨੇ। ਧੀ ਦਾ ਵਿਆਹ ਹੁੰਦਾ ਤੇ ਮਾਂ ਦੀ ਤਾਂ ਅੱਡੀ ਭੌਂ ਨਹੀਂ ਲੱਗਦੀ, ਉਹ ਭੱਜੇ ਫਿਰਦੇ ਨੇ, ਨੱਚਦੇ ਫਿਰਦੇ ਨੇ। ਕੀ ਸੁਪਨੇ ਸਜਾਏ?
ਸੁਪਨੇ ਇਹੀ ਕਿ ਮੈਂ ਚਲੋ ਆਪਣਾ ਘਰ ਵੱਲ ਲਾਈਟਾਂ ਲਾਵਾਂਗੀ, ਮਤਲਬ ਜੋ ਵੀ ਸ਼ਗਨ ਵਿਹਾਰ ਕਰਾਂਗੀ, ਪਰ ਉਹ ਕੁਝ ਵੀ ਨਹੀਂ ਸੁੱਝਣ ਦਿਆ ਸੀ।
ਕਿਵੇਂ ਦੇਖਦੇ ਹੋ, ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ, ਨਾ ਹੀ ਵਿਆਹ ਵਾਲਾ ਮਾਹੌਲ ਹੈ, ਪਰ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਸਰਦਾਰ ਦਲਜੀਤ ਸਿੰਘ ਜੀ ਨੇ, ਉਹ ਤੁਹਾਡੇ ਪਰਿਵਾਰ ਦੇ ਪਹੁੰਚੇ ਨੇ?
ਮੈਂ ਬਹੁਤ ਖੁਸ਼ ਹਾਂ। ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਘਰ ਵਿੱਚ ਆਏ ਨੇ, ਕਿਉਂਕਿ ਜਦੋਂ ਦਾ ਸਾਡੇ ਘਰ ਵਿਆਹ ਰੱਖਿਆ ਗਿਆ ਹੈ, ਸਾਡੇ ਘਰ ਕੋਈ ਰੌਣਕ ਨਹੀਂ ਹੈਗੀ।
ਡੋਲੀ ਜਿਹੜੀ ਆ ਪਿਤਾ ਜੀ ਤੋਰਨਗੇ ਵਧੀਆ ਚਾਵਾਂ ਨਾਲ, ਪਰੀਆਂ ਦੀ ਤਰ੍ਹਾਂ ਸਜਾਉਣਗੇ ਤੇ ਹਰ ਰੀਝ ਪੂਰੀ ਹੋਵੇਗੀ। ਬੜੇ ਚਾਅ ਹੁੰਦੇ ਨੇ ਧੀਆਂ ਦੇ ਮਨ ਦੇ ਵਿੱਚ। ਤੁਹਾਡੇ ਕਿਹੜੇ ਕਿਹੜੇ ਚਾਅ ਨੇ?
ਮੇਰੇ ਚਾਅ ਵੀ ਬਹੁਤ ਸੀ ਕਿ ਸਾਡੇ ਘਰ ਰੌਣਕਾਂ ਲੱਗਣਗੀਆਂ, ਕਿ ਸਾਰਿਆਂ ਦੀ ਆਵਾਜਾਈ ਹੋਏਗੀ, ਆਪਾਂ ਸ਼ੋਪਿੰਗ ਕਰਨ ਜਾਵਾਂਗੇ, ਕਿ ਇਸ ਤਰ੍ਹਾਂ ਕਿ ਆਪਾਂ ਕਿ ਜੋ ਵੀ ਕਿ ਚੀਜ਼ਾਂ ਹੁੰਦੀਆਂ।
ਕਿ ਮਾਮਾ ਜੀ ਬਣੇ ਨੇ ਦਲਜੀਤ ਭਾਜੀ ਮੇਰੇ, ਇਹ ਵੱਡਾ ਰੁਤਬਾ ਹੈ ਜੋ ਇਹ ਰਿਸ਼ਤਾ ਚਾਹੇ ਜਿਹੜਾ ਵੀ ਹੈ, ਜਦੋਂ ਕੋਈ ਪਹੁੰਚ ਜਾਂਦਾ, ਕਿਸੇ ਦਾ ਸਾਥ ਦਿੰਦਾ ਤਾਂ ਰਿਸ਼ਤੇ ਅਨਮੋਲ ਹੋ ਜਾਂਦੇ। ਤੇ ਵੱਡਾ ਰੁਤਬਾ ਦਿੱਤਾ ਤੁਹਾਨੂੰ ਮਾਮਾ ਜੀ ਵਾਲਾ, ਕਿਵੇਂ ਦੇਖਦੇ ਹੋ ਇਸ ਚੀਜ਼?
ਇਹ ਪਰਮਾਤਮਾ ਨੇ ਨਾ ਬਹੁਤ ਵੱਡਾ ਇੱਕ ਉਹ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਉਹ ਕਰੋੜਾਂ ਵਿੱਚੋਂ ਕਿਸੇ ਨੂੰ ਵੀ ਚੁਣ ਸਕਦਾ, ਲੇਕਿਨ ਜੇ ਉਹਨੇ ਸਾਨੂੰ ਇਹ ਹਿੰਮਤ ਤੰਦਰੁਸਤੀ ਦਿੱਤੀ ਆ, ਇਹ ਬਖਸ਼ਿਸ਼ ਕੀਤੀ ਸਾਡੇ ਤੇ, ਤੇ ਅਸੀਂ ਉਹਦਾ ਸ਼ੁਕਰਾਨਾ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ NATION POST ਨਾਲ। ਦੋਸਤੋ, ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉਸ ਪਰਿਵਾਰ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਵਿੱਚ ਧੀ ਰਾਣੀ ਦਾ ਵਿਆਹ ਹੈ, ਪਰ ਇੱਥੇ ਨਾ ਤਾਂ ਵਿਆਹ ਵਾਲਾ ਮਾਹੌਲ ਨਜ਼ਰ ਆ ਰਿਹਾ ਹੈ ਤੇ ਨਾ ਹੀ ਰਿਸ਼ਤੇਦਾਰ ਭੈਣ ਭਰਾ ਪਹੁੰਚੇ ਨੇ। ਹਾਲਾਤ ਵੀ ਜਿਹੜੇ ਨੇ ਇਸ ਪਰਿਵਾਰ ਦੇ ਬਦ ਤੋਂ ਬਦਤਰ ਨੇ। ਇਹ ਇਹਨਾਂ ਦਾ ਰਹਿਣ ਬਸੇਰਾ ਜ਼ਰੂਰ ਬਣਿਆ ਹੋਇਆ, ਪਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਬਹੁਤ ਹੀ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਤਾਂ 3 ਦਿਨ ਰਹਿੰਦੇ ਨੇ ਵਿਆਹ ਦੇ ਵਿੱਚ, ਰਿਸ਼ਤੇਦਾਰ ਭੈਣ ਭਰਾ ਤਾਂ ਨਹੀਂ ਇਸ ਪਰਿਵਾਰ ਤਾਈਂ ਪਹੁੰਚੇ, ਪੰਜਾਬ ਪੁਲਿਸ ਜ਼ਰੂਰ ਇੱਥੇ ਪਹੁੰਚੀ ਹੋਈ ਹੈ। ਪੰਜਾਬ ਪੁਲਿਸ ਦੇ ਉਹ ਜਵਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਆਪਣੀ ਡਿਊਟੀ ਦੇ ਨਾਲ ਨਾਲ ਇਨਸਾਨੀਅਤ ਦਾ ਫਰਜ਼ ਨਿਭਾ ਰਿਹਾ ਹੈ। ਤਾਂ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਸਰਦਾਰ ਦਲਜੀਤ ਸਿੰਘ ਜੀ। 3 ਦਿਨ ਬਾਅਦ ਇੱਥੇ ਧੀ ਦਾ ਵਿਆਹ ਹੈ, ਤਾਂ ਰੱਬ ਜਿਹਾ ਫਰਿਸ਼ਤਾ ਬਣ ਜੇ ਇਸ ਪਰਿਵਾਰ ਦੀ ਮਦਦ ਵਾਸਤੇ ਸਰਦਾਰ ਦਲਜੀਤ ਸਿੰਘ, ਜਿਹੜੇ ਕਿ ਸਬ ਇੰਸਪੈਕਟਰ ਨੇ, ਉਹ ਜ਼ਰੂਰ ਪਹੁੰਚੇ ਹੋਏ ਨੇ। ਇਸ ਧੀ ਦਾ ਵਿਆਹ ਹੈ ਅਤੇ ਧੀ ਦੀ ਮਾਂ ਨੇ ਵੀਡੀਓ ਪਾਈ ਸੀ ਕਿ ਪੱਲੇ ਪੈਸਾ ਧੇਲਾ ਨਹੀਂ ਹੈ, ਅਪੀਲ ਲਾਈ ਸੀ ਸਮਾਜ ਸੇਵੀ ਵੀਰਾਂ ਸਾਹਮਣੇ, NRI ਭਰਾਵਾਂ ਦੇ ਸਾਹਮਣੇ। ਤਾਂ ਉਸ ਅਪੀਲ ਤੋਂ ਬਾਅਦ ਹੀ ਪੰਜਾਬ ਪੁਲਿਸ ਦੇ ਜਵਾਨ ਨੇ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਕਿ ਇਸ ਪਰਿਵਾਰ ਦੀ ਮਦਦ ਵਾਸਤੇ ਪਹੁੰਚੇ ਨੇ। ਗੱਲਬਾਤ ਵੀ ਕਰਾਂਗੇ ਉਸ ਭੈਣ ਨਾਲ ਜਿਸ ਭੈਣ ਨੇ ਵੀਡੀਓ ਪਾਈ ਸੀ। ਹਾਂਜੀ ਭੈਣ ਜੀ, ਇੱਕ ਵੀਡੀਓ ਤੁਸੀਂ ਪਾਈ ਸੀ, ਉਸ ਵਿੱਚ ਤੁਸੀਂ ਅਪੀਲ ਲਾ ਰਹੇ ਸੀ ਕਿ ਧੀ ਰਾਣੀ ਦਾ ਵਿਆਹ ਹੈ। ਕੀ ਮਾਮਲਾ ਹੈ ਸਰ ਤੇ ਕਿੰਨੀ ਤਰੀਕ ਨੂੰ ਵਿਆਹ ਹੈ?
ਹਾਂਜੀ, 6 ਤਰੀਕ ਤੇ ਵਿਆਹ ਬੇਟੀ ਦਾ।
ਜੀ।
ਹਾਂਜੀ।
ਤੇ ਕੀ ਅਪੀਲ ਲਾਈ ਰਹੀ ਸੀ ਤੁਸੀਂ?
ਹਾਂਜੀ, ਵੀਡੀਓ ਪਾਈ ਨਹੀਂ ਇਸ ਕਰਕੇ ਵੀ ਚਲੋ ਮੇਰੀ ਧੀ ਦਾ ਵਧੀਆ ਵਧੀਆ ਹੋ ਜਾਏਗਾ।
ਜੀ।
ਪਰ ਥੋੜੀ ਬਹੁਤੀ ਮਦਦ ਹੋਈ, ਮੈਂ ਵੀਰਾਂ ਦਾ ਵੀ ਧੰਨਵਾਦ ਕਰਦੀ ਜਿਨ੍ਹਾਂ ਕੀਤੀ ਹੈ।
ਭੈਣੇ, 3 ਦਿਨ ਰਹਿੰਦੇ ਨੇ ਵਿਆਹ ਦੇ ਵਿੱਚ ਧੀ ਰਾਣੀ ਦੇ, ਪਰ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ, ਨਾ ਹੀ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ।
ਹਾਂਜੀ, ਕੋਈ ਮਤਲਬ ਭੈਣ ਭਰਾ ਸਾਥ ਲਿਆ, ਮੈਂ ਬਾਂਹ ਨਹੀਂ ਫੜ ਰਿਹਾ। ਇਸ ਕਰਕੇ ਬਹੁਤ ਮੁਸ਼ਕਿਲ।
ਪਰ ਮੈਂ ਦੇਖ ਰਿਹਾ ਜਿੱਥੇ ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ ਤੁਹਾਡੇ ਪਰਿਵਾਰ ਦਾ ਹੀ, ਪੰਜਾਬ ਪੁਲਿਸ ਦੇ ਜਵਾਨ ਨੇ ਜਿਹੜੇ ਆਪਣੀ ਟੀਮ ਦੇ ਨਾਲ ਪਹੁੰਚੇ ਹੋਏ ਨੇ।
ਹਾਂਜੀ,
ਕਿਵੇਂ ਦੇਖਦੇ ਹੋ, ਕੀ ਆਸ਼ਵਾਸਨ, ਕੀ ਭਰੋਸਾ ਦਿੱਤਾ ਇਹਨਾਂ ਨੇ ਤੁਹਾਨੂੰ?
ਬਹੁਤ ਭਰੋਸਾ ਦਿੱਤਾ, ਜਦੋਂ ਕਿ ਮੈਨੂੰ ਕਿ ਇਹੋ ਜਿਹਾ ਮਤਲਬ ਸੋਚਿਆ ਨਹੀਂ ਕਿ ਮੇਰੇ ਘਰ ਮੇਰੇ ਵੀਰ ਬਣ ਕੇ ਆਉਣਗੇ ਦਲਜੀਤ ਭਾਜੀ, ਤੇ ਮੈਂ ਬਹੁਤ ਖੁਸ਼ ਆਈ ਹਾਂ ਵੇਖ ਕੇ ਹੀ ਮੇਰੇ ਚਿਹਰੇ ਵੀ ਖਿੜ ਗਿਆ ਨਾਲ ਹੀ ਵੀਰ ਨੂੰ ਵੇਖ ਕੇ ਕਿ ਮੇਰੇ ਘਰ ਭੈਣ ਭਰਾ ਮੇਰੇ ਆਏ ਆ, ਵੀਰ ਆਏ ਆ, ਇਹ ਨਾਨਕਾ ਮੇਲ ਬਣ ਕੇ ਆਏ ਆ।
ਜੀ।
ਹਾਂਜੀ।
ਜਦੋਂ ਪਹਿਲੀ ਵਾਰ ਦਲਜੀਤ ਭਾਜੀ ਤੁਹਾਡੇ ਬਰੂਹਾਂ ਤੇ ਆਏ ਆ, ਬੂਹੇ ਤੇ ਆਏ ਨੇ, ਜ਼ਿਆਦਾਤਰ ਜਦੋਂ ਪੰਜਾਬ ਪੁਲਿਸ ਜਾਂਦੀ ਕਿਸੇ ਦੇ ਘਰ ਤਾਂ ਬੰਦੇ ਦਾ ਡਰ ਵਾਲਾ ਮਾਹੌਲ ਬਣ ਜਾਂਦਾ ਹੈ। ਤੇ ਜਦੋਂ ਦਲਜੀਤ ਵੀਰ ਜੀ ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਨੇ, ਉਹ ਆਏ ਤਾਂ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਇੱਥੇ?
ਹਾਂਜੀ, ਬਹੁਤ ਵਧੀਆ, ਔਰ ਮੈਂ ਧੰਨਵਾਦ ਕਰਦੀ ਵੀਰਾਂ ਦਾ, ਮੇਰੇ ਘਰ ਨਾਨਕਾ ਮੇਲ ਬਣ ਕੇ।
ਕਿਵੇਂ ਤਾਲਮੇਲ ਹੋਇਆ ਇਹਨਾਂ ਨਾਲ ਤੁਹਾਡਾ?
ਹਾਂਜੀ, ਇਦਾਂ ਹੀ ਵੀਡੀਓ ਦੇਖੀ ਤੇ ਇਸ ਤਰ੍ਹਾਂ ਮੈਂ ਇਹਨਾਂ ਦੀ ਵੀਡੀਓ ਦੇਖਦੇ ਵੀ ਮੈਨੂੰ ਮੈਸੇਜ ਮਿਲਿਆ ਕਿ ਵੀਰ ਵਿਆਹ ਕਰਦੇ ਆ।
ਜੀ।
ਹਾਂਜੀ, ਕੁੜੀਆਂ ਦਾ ਵਧੀਆ ਵਧੀਆ ਕਰ ਦਿੰਦੇ ਆ।
ਜੀ।
ਔਰ ਇਸ ਤਰ੍ਹਾਂ ਹੀ ਵੀਰ ਨਾਲ ਸਾਡੀ ਗੱਲ ਹੋ ਗਈ ਤੇ ਵੀਰ ਜੀ ਨੇ ਕਿਹਾ ਕਿ ਅਸੀਂ ਤੁਹਾਡੇ ਘਰ ਆਵਾਂਗੇ, ਔਰ ਇੰਨਾ ਕੁ ਹੀ ਸਾਡਾ ਮਨ ਖੁਸ਼ ਹੋ ਗਿਆ ਕਿ ਵੀਰ ਸਾਡੇ ਘਰ ਆ ਰਹੇ ਆ।
ਜੀ।
ਹਾਂਜੀ, ਇਹਨਾਂ ਨੂੰ ਦੇਖ ਕੇ ਵੀ ਮਤਲਬ ਬਹੁਤ ਖੁਸ਼ੀ ਮਿਲੀ ਆ।
ਭੈਣੇ, ਰਿਸ਼ਤੇਦਾਰ ਭੈਣ ਭਰਾਵਾਂ ਨੇ ਬਾਂਹ ਨਹੀਂ ਫੜੀ ਕਿਸੇ ਨੇ ਤੁਹਾਡੀ?
ਨਹੀਂ,
ਕੀ ਕਹਿੰਦੇ ਸੀ?
ਕੋਈ ਨਹੀਂ, ਸਾਡੇ ਘਰ ਕੋਈ ਆਇਆ ਨਹੀਂ, ਆਉਣ ਜਾਣ ਕੋਈ ਨਹੀਂ, ਕਿਸੇ ਨੇ ਭੈਣ ਭਰਾ ਨੇ ਮਦਦ ਨਹੀਂ ਕੀਤੀ ਇਸ ਕਰਕੇ।
ਹੂੰ। ਹੂੰ। ਕਿੰਨੀਆਂ ਕੁ ਤਿਆਰੀਆਂ ਹੋਈਆਂ ਨੇ ਹੁਣ ਤੱਕ?
ਹਾਂਜੀ, ਤਿਆਰੀਆਂ ਥੋੜ੍ਹੀਆਂ ਹੀ ਆ।
ਕੋਈ ਮਦਦ ਹੋਈ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਉਸ 'ਤੇ?
ਹਾਂਜੀ, ਥੋੜ੍ਹੀ ਬਹੁਤੀ ਹੋਈ। ਤਾਂ ਇਸ ਤਰ੍ਹਾਂ ਹੀ ਇਹਦੇ ਪਾਪਾ ਨਹੀਂ ਠੀਕ, ਉਹਦੇ ਟੈਨਸ਼ਨ ਨਾਲ ਐਕਸੀਡੈਂਟ ਹੋ ਗਿਆ, ਆਟੋ ਪਲਟ ਗਿਆ ਉਹਨਾਂ ਦਾ। ਤੇ ਉਹਨਾਂ ਦੇ ਕੋਲ ਲੱਗ ਗਏ ਤੇ ਕੋ ਮੇਰੇ ਤੇ ਲੱਗ ਗਏ ਟੈਨਸ਼ਨਾਂ ਪਰੇਸ਼ਾਨੀ ਨਾਲ ਹੀ। ਤੇ ਉਹ ਫਿਰ ਮੈਨੂੰ ਚਲੋ ਪਰੇਸ਼ਾਨੀ ਹੋਰ ਪੈ ਗਈ ਵੀ ਹੁਣ ਕਰਾਂਗੇ ਕੁਝ ਹੈਗਾ ਜੀ।
ਤਾਂ ਦੋਸਤੋ, ਇਸ ਭੈਣ ਨੇ ਜ਼ਰੂਰ ਆਪਣੀ ਧੀ ਰਾਣੀ ਵਾਸਤੇ ਵੀਡੀਓ ਪਾਈ ਸੀ, ਮਦਦ ਵੀ ਬਹੁਤ ਸਾਰੇ ਵੀਰਾਂ ਨੇ ਭੇਜੀ, ਧੰਨਵਾਦੀ ਉਹਨਾਂ ਦੇ ਵੀ ਅਸੀਂ ਜਿਨ੍ਹਾਂ ਨੇ ਮਦਦ ਭੇਜੀ ਹੈ। ਪਰ ਜਿਵੇਂ ਭੈਣ ਦੱਸ ਰਹੀ ਹੈ ਕਿ ਜਦੋਂ ਮਦਦ ਆਈ ਹੈ ਤਾਂ ਜਿਹੜੇ ਇਸ ਧੀ ਦੇ ਪਿਤਾ ਜੀ ਨੇ ਉਹਨਾਂ ਦਾ ਐਕਸੀਡੈਂਟ ਹੋਇਆ, ਜਿਹੜੇ ਪੈਸੇ ਭੇਜੇ ਸੀ ਉਹ ਵਿਆਹ ਤੇ ਲਾਉਣੇ ਸੀ, ਪਰ ਇਸ ਪਿਤਾ ਜੀ ਦੇ ਇਹਨਾਂ ਦੇ ਇਲਾਜ ਤੇ ਲਾਉਣੇ ਪਏ ਨੇ। ਤਾਂ ਭੈਣ ਸਾਡੀ ਵੀ ਡਿਪਰੈਸ਼ਨ ਦੇ ਵਿੱਚ ਚਲੇ ਗਈ ਇਸੇ ਚੀਜ਼ ਦੇ ਚੱਲਦਿਆਂ, ਤਾਂ ਉਹਨਾਂ ਦੇ ਵੀ ਉਹ ਵੀ ਹਸਪੀਟਲ ਐਡਮਿਟ ਰਹੇ ਨੇ। ਕੀ ਸੱਚਾਈ ਹੈ? ਸੱਚੀ ਹਸਪੀਟਲ ਕੀ ਹੋਇਆ ਸੀ ਤੁਹਾਨੂੰ?
ਹਾਂਜੀ। ਇਸ ਤਰ੍ਹਾਂ ਪਰੇਸ਼ਾਨੀ ਨਾਲ ਹੀ ਮਤਲਬ ਜਿੱਦਾਂ ਕਿ ਉਹ ਕਹਿੰਦੇ ਕਿ ਤੁਸੀਂ ਟੈਨਸ਼ਨ ਨਾ ਲਓ, ਡਾਕਟਰ ਕਹਿੰਦੇ ਨਹੀਂ ਤਾਂ ਤੁਸੀਂ ਕੋਮਾ 'ਚ ਚੱਲ ਜਾਓਗੇ।
ਹੂੰ
ਤੇ ਥੋੜ੍ਹੀ ਮੈਨੂੰ ਇਹ ਵੀ ਥੋੜ੍ਹਾ ਦਿਮਾਗ ਨੂੰ ਥੋੜ੍ਹਾ ਕੀਤਾ ਕਿ ਨਹੀਂ ਤੇ ਮੈਂ ਹੀ ਕੋਮਾ 'ਚ ਚੱਲ ਗਈ ਤੇ ਮੇਰੇ ਪਰਿਵਾਰ ਦਾ ਕੀ ਬਣੇਗਾ। ਕਿ ਉਹ ਟੈਨਸ਼ਨ ਇਸ ਤਰ੍ਹਾਂ ਹੀ ਵੀ ਪਹਿਲਾਂ ਵੀ ਹਾਲਾਤ ਸਾਡੇ ਇਹੀ ਵੀ ਚਲੋ ਚੰਗੇ ਕਿਤੇ ਆ ਜਾਣਗੇ, ਮੈਂ ਆਪਣੀ ਧੀ ਨੂੰ ਤੋਰ ਦਾਂਗੀ ਵਧੀਆ ਵਧੀਆ, ਪਰ ਨਹੀਂ, ਉਹ ਹਾਲਾਤ ਨਹੀਂ ਬਦਲੇ।
ਟੈਨਸ਼ਨ ਕਿਹੜੀ ਚੀਜ਼ ਦੀ ਸੀ? ਹੂੰ ਜੀ।
ਹਾਂਜੀ।
ਤੇ ਕੀ ਸੁਪਨੇ ਸੀ ਭੈਣ ਧੀ ਰਾਣੀ ਵਾਸਤੇ ਵੀ ਜਿਵੇਂ ਮਾਂ ਦੇ ਅੰਦਰ ਹੀ ਜਦੋਂ ਧੀ ਦਾ ਵਿਆਹ ਹੁੰਦਾ ਤਾਂ ਮਾਂ ਦੀ ਤਾਂ ਅੱਡੀ ਭੌਣਾ ਨਹੀਂ ਲੱਗਦੀ, ਉਹ ਭੱਜੇ ਫਿਰਦੇ ਨੇ, ਨੱਚਦੇ ਫਿਰਦੇ ਨੇ।
ਹਾਂਜੀ।
ਕੀ ਸੁਪਨੇ ਸਜਾਏ ਸੀ ਤੁਸੀਂ?
ਸੁਪਨੇ ਇਹੀ ਕਿ ਮੈਂ ਚਲੋ ਆਪਣਾ ਘਰ ਲਾਈਟਾਂ ਲਾਵਾਂਗੀ, ਮਤਲਬ ਜੋ ਵੀ ਸ਼ਗਨ ਵਿਹਾਰ ਕਰਾਂਗੀ, ਪਰ ਉਹ ਕੁਝ ਵੀ ਨਹੀਂ ਸੁੱਝਣ ਦਿਆ ਸੀ।
ਹੂੰ ਹੂੰ।
ਹਾਂਜੀ।
ਜ਼ਿਆਦਾ ਹੁਣ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਦਲਜੀਤ ਸਿੰਘ ਜੀ ਨੇ, ਮੈਂ ਵੀ ਦੇਖਿਆ ਤਾਂ ਅਸੀਂ ਵੀ ਹੈਰਾਨ ਸੀ ਕਿ ਪੰਜਾਬ ਪੁਲਿਸ 3 ਦਿਨ ਰਹਿੰਦੇ ਧੀ ਦੇ ਵਿਆਹ ਦੇ ਵਿੱਚ, ਵੀਡੀਓ ਪਾਉਣ ਤੋਂ ਬਾਅਦ ਪੰਜਾਬ ਪੁਲਿਸ ਦੇ ਜਵਾਨ ਪਹੁੰਚੇ ਨੇ। ਤਾਂ ਹੈਰਾਨੀ ਵੀ ਹੁੰਦੀ ਹੈ ਕਿ ਪੁਲਿਸ ਪਹੁੰਚੀ ਹੈ, ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ।
ਹਾਂਜੀ।
ਕੀ ਆਪਦਾ ਉਮੀਦ ਹੈ ਹੁਣ ਵਧੀਆ ਵਿਆਹ ਹੋ ਜਾਏਗਾ?
ਹਾਂਜੀ, ਵਧੀਆ।
ਤਾਂ ਜ਼ਰੂਰ ਜੀ, ਜਿਵੇਂ ਕਿ ਰਿਸ਼ਤੇਦਾਰ ਭੈਣ ਭਰਾ ਤਾਂ ਨਹੀਂ ਇਸ ਪਰਿਵਾਰ ਦਾ ਹੀ ਪਹੁੰਚੇ, ਪੰਜਾਬ ਪੁਲਿਸ ਦੀ ਇਸ ਉਪਰਾਲੇ ਨੂੰ ਅਸੀਂ ਵੀ ਤਾਰੀਫ ਕਰਦੇ ਹਾਂ ਅਤੇ ਧੰਨਵਾਦੀ ਹਾਂ ਪੰਜਾਬ ਪੁਲਿਸ ਦੇ ਵੀ। ਇਹ ਪੰਜਾਬ ਪੁਲਿਸ ਦੇ ਦੋ ਚਿਹਰੇ ਹਮੇਸ਼ਾ ਹੀ ਨਜ਼ਰ ਆਉਂਦੇ ਨੇ। ਇਹੋ ਜਿਹੇ ਪੰਜਾਬ ਪੁਲਿਸ ਦੇ ਵਿੱਚ ਚਿਹਰੇ ਹੈ ਨੇ ਜਿਹੜੇ ਹਮੇਸ਼ਾ ਹੀ ਲੋੜਵੰਦ ਦਾ ਸਾਥ ਦਿੰਦੇ ਨੇ, ਇਨਸਾਨੀਅਤ ਦਾ ਫਰਜ਼ ਵੀ ਨਿਭਾਉਂਦੇ ਨੇ। ਤਾਂ ਜਿੱਥੇ ਡਿਊਟੀ ਦੀ ਸੇਵਾਵਾਂ ਵਧੀਆ ਤਰ੍ਹਾਂ ਨਿਭਾਉਂਦੀ ਹੈ ਪੰਜਾਬ ਪੁਲਿਸ, ਉੱਥੇ ਇਨਸਾਨੀਅਤ ਦੀ ਸੇਵਾ ਵੀ ਫਰਜ਼ ਵੀ ਨਿਭਾ ਰਹੇ ਨੇ। ਤਾਂ ਗੱਲਬਾਤ ਜ਼ਰੂਰ ਕਰਾਂਗੇ ਉਸ ਧੀ ਨਾਲ ਵੀ ਜਿਸ ਧੀ ਦਾ ਵਿਆਹ ਹੈ। ਬੇਟਾ ਹਾਂਜੀ, ਕਿਵੇਂ ਦੇਖਦੇ ਹੋ, ਰਿਸ਼ਤੇਦਾਰ ਭੈਣ ਭਰਾ ਨਹੀਂ ਪਹੁੰਚੇ, ਨਾ ਹੀ ਵਿਆਹ ਵਾਲਾ ਮਾਹੌਲ ਹੈ ਇੱਥੇ, ਪਰ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਸਰਦਾਰ ਦਲਜੀਤ ਸਿੰਘ ਜੀ ਨੇ ਉਹ ਤੁਹਾਡੇ ਪਰਿਵਾਰ ਦੇ ਪਹੁੰਚੇ ਨੇ?
ਮੈਂ ਬਹੁਤ ਖੁਸ਼ ਹਾਂ।
ਹੂੰ
ਮੈਂ ਬਹੁਤ ਧੰਨਵਾਦ ਕਰਦੀ ਹਾਂ ਕਿ ਜੋ ਸਾਡੇ ਘਰ ਵਿੱਚ ਆਏ ਨੇ, ਕਿਉਂਕਿ ਜਦੋਂ ਦਾ ਸਾਡੇ ਘਰ ਵਿਆਹ ਰੱਖਿਆ ਗਿਆ ਹੈ, ਸਾਡੇ ਘਰ ਕੋਈ ਰੌਣਕ ਨਹੀਂ ਹੈਗੀ ਅਤੇ ਕੋਈ ਵੀ ਆ ਜਾ ਨਹੀਂ ਰਿਹਾ।
ਹੂੰ ਜੀ।
ਅਤੇ ਜਦੋਂ ਦੇ ਕਿ ਮਾਮਾ ਜੀ ਬਣ ਕੇ ਦਲਜੀਤ ਮਾਮਾ ਜੀ ਆਏ ਨੇ ਕਿ ਮੈਂ ਬਹੁਤ ਖੁਸ਼ ਹਾਂ।
ਤੁਹਾਡੇ ਆਪਣੇ ਮਾਮਾ ਜੀ ਹੈ ਨੇ?
ਹੈਗੇ ਨੇ, ਪਰ ਕਿ ਆਉਂਦੇ ਜਾਂਦੇ ਨਹੀਂ ਆ ਤੇ ਹੈਲਪ ਨਹੀਂ ਕਰ ਰਹੇ।
ਕਦੀ ਸੋਚਿਆ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਨੇ ਉਹ ਤੁਹਾਡੇ ਮਾਮਾ ਜੀ ਦੇ ਰੂਪ ਦੇ ਵਿੱਚ ਤੁਹਾਡੇ ਵਿਆਹ ਦੇ ਵਿੱਚ ਹਾਜ਼ਰੀ ਲਵਾਉਣਗੇ?
ਕਦੀ ਨਹੀਂ ਸੀ ਸੋਚਿਆ। ਪਰ ਅੱਜ ਮੈਂ ਬਹੁਤ ਖੁਸ਼ ਹਾਂ ਕਿ ਮੈਨੂੰ ਉਮੀਦ ਹੈ ਇਹਨਾਂ 'ਤੇ, ਕਿ ਮੈਨੂੰ ਪਤਾ ਹੈ ਕਿ ਮੇਰਾ ਕੀ ਕਾਰਜ ਹੋ ਜਾਣਾ।
ਇਹਨਾਂ ਬਾਰੇ ਕਿਵੇਂ ਜਾਣਦੇ ਹੋ ਤੁਸੀਂ ਸਰਦਾਰ ਦਲਜੀਤ?
ਇਹਨਾਂ ਦੀ ਮੈਂ ਵੀਡੀਓ YouTube 'ਤੇ ਦੇਖਦੀ ਹੁੰਦੀ ਸੀ ਕਿ ਉਦੋਂ ਤੋਂ ਕਿ ਮੈਂ ਇਹਨਾਂ ਦੀ ਵੀਡੀਓ ਦੇਖੀ ਸੀ ਤੇ ਮੈਨੂੰ ਇਹ ਵੀ ਉਮੀਦ ਸੀ ਕਿ ਮੇਰੇ ਘਰ ਦੇ ਹਾਲਾਤ ਮੈਨੂੰ ਪਤਾ ਸੀ ਕਿੱਦਾਂ ਦੇ ਆ, ਤੇ ਇਸ ਕਰਕੇ ਮੈਨੂੰ ਵੀ ਉਮੀਦ ਸੀ ਕਿ ਮੇਰੇ ਘਰ ਵੀ ਆਉਣਗੇ, ਤੇ ਅੱਜ ਮੇਰੀ ਉਹ ਉਮੀਦ ਪੂਰੀ ਹੋ ਗਈ ਤੇ ਅੱਜ ਮੈਨੂੰ ਯਕੀਨ ਹੈ ਕਿ ਮੇਰਾ ਕਿ ਵਿਆਹ ਵਧੀਆ ਵਧੀਆ ਹੋ ਜਾਊਗਾ।
ਤੇ ਤੁਹਾਡੇ ਪਿਤਾ ਜੀ?
ਉਹਨਾਂ ਦੇ ਵੀ ਕੀ ਅਪਸੈਟ ਹੈਗੇ ਨੇ ਦਿਮਾਗ ਤੋਂ, ਕਿ ਥੋੜ੍ਹਾ ਪਤਾ ਨਹੀਂ ਲੱਗਦਾ, ਕਿਸੇ ਵੇਲੇ ਕੀ ਯਾਦ ਆ ਜਾਂਦੀ, ਕਿਸੇ ਵੇਲੇ ਨਹੀਂ ਆਉਂਦੀ। ਇਸ ਕਰਕੇ।
ਤਾਂ ਕਿੰਨੇ ਕੁ ਚਾਅ ਸੀ ਮਨ ਦੇ ਵਿੱਚ ਜੇ ਡੋਲੀ ਜਿਹੜੀ ਆ ਪਿਤਾ ਜੀ ਤੋਰਨਗੇ, ਵਧੀਆ ਚਾਵਾਂ ਨਾਲ ਪਰੀਆਂ ਦੀ ਤਰ੍ਹਾਂ ਸਜਾਉਣਗੇ ਤੇ ਹਰ ਰੀਝ ਪੂਰੀ ਹੋਵੇਗੀ? ਬੜੇ ਚਾਅ ਹੁੰਦੇ ਨੇ ਧੀਆਂ ਦੇ ਮਨ ਦੇ ਵਿੱਚ। ਤੁਹਾਡੇ ਕਿਹੜੇ ਕਿਹੜੇ ਚਾਅ ਸੀ?
ਮੇਰੇ ਚਾਅ ਵੀ ਬਹੁਤ ਸੀ ਕਿ ਸਾਡੇ ਘਰ ਰੌਣਕਾਂ ਲੱਗਣਗੀਆਂ, ਕਿ ਸਾਰਿਆਂ ਦੀ ਆਵਾਜਾਈ ਹੋਏਗੀ, ਆਪਾਂ ਸ਼ੋਪਿੰਗ ਕਰਨ ਜਾਵਾਂਗੇ, ਕਿ ਇਸ ਤਰ੍ਹਾਂ ਕਿ ਆਪਾਂ ਕਿ ਜੋ ਵੀ ਕਿ ਚੀਜ਼ਾਂ ਹੁੰਦੀਆਂ ਨੇ।
ਸੂਟ ਬਣਾ ਲਏ ਤੁਸੀਂ ਵਧੀਆ ਵਧੀਆ?
ਨਹੀਂ, ਹਜੇ ਨਹੀਂ ਬਣਾਏ।
ਤਾਂ ਦਲਜੀਤ ਭਾਜੀ ਨੇ ਕੀ ਭਰੋਸਾ ਦਿੱਤਾ, ਬਣਾ ਕੇ ਦੇਣਗੇ ਵਧੀਆ ਸੂਟ?
ਹਾਂਜੀ, ਉਹਨਾਂ ਨੇ ਦਿੱਤੇ ਵੀ ਆ ਬਹੁਤ ਵਧੀਆ ਸੂਟ।
ਦਿੱਤੇ ਵੀ ਆ ਸੂਟ। ਜੀ।
ਤੇ ਉਮੀਦ ਕਰਦੀ ਹਾਂ ਮੈਂ ਕਿ ਬਹੁਤ ਬਹੁਤ ਵਧੀਆ ਮੇਰਾ ਵਿਆਹ ਹੋਵੇ।
ਤਾਂ ਜ਼ਰੂਰ ਜੀ, ਇਸ ਪਰਿਵਾਰ ਦੇ ਲਈ ਰੱਬ ਜਿਹਾ ਫਰਿਸ਼ਤਾ ਬਣੇ ਨੇ। ਪੰਜਾਬ ਪੁਲਿਸ ਦੇ ਵਿੱਚ ਜਿਹੜੇ ਡਿਊਟੀ ਨਿਭਾ ਰਹੇ ਨੇ, ਸੇਵਾਵਾਂ ਨਿਭਾ ਰਹੇ ਨੇ, ਸਬ ਇੰਸਪੈਕਟਰ ਨੇ ਸਰਦਾਰ ਦਲਜੀਤ ਸਿੰਘ ਜੀ, ਉਹ ਇਸ ਪਰਿਵਾਰ ਲਈ ਰੱਬ ਜਿਹਾ ਫਰਿਸ਼ਤਾ ਬਣੇ ਨੇ। ਤਾਂ ਬਹੁਤ ਧੰਨਵਾਦੀ ਅਸੀਂ ਵੀ ਉਸ ਰੱਬ ਜਿਹੇ ਫਰਿਸ਼ਤੇ ਦੇ, ਕਿਉਂਕਿ ਬਹੁਤ ਸਾਰੀਆਂ ਰੱਬੀ ਰੂਹਾਂ ਹੀ ਹੁੰਦੀਆਂ ਨੇ ਜਿਹੜੀਆਂ ਦੂਜੇ ਦੀਆਂ ਬਾਹਾਂ ਫੜਦੀਆਂ ਨੇ। ਜਦੋਂ ਮੁਸੀਬਤ ਪੈਂਦੀ ਹੈ ਤਾਂ ਆਪਣੇ ਭੈਣ ਭਰਾ ਤਾਂ ਦੂਰ ਹੋ ਹੀ ਜਾਂਦੇ ਨੇ, ਰਿਸ਼ਤੇਦਾਰ ਤਾਂ ਹੀ ਦੂਰ ਹੋ ਜਾਂਦੇ ਨੇ। ਤਾਂ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਵਿਆਹ ਵਾਲਾ ਮਾਹੌਲ ਹੋਵੇ, ਤਾਂ ਰਿਸ਼ਤੇਦਾਰ ਭੈਣ ਭਰਾ ਨਾ ਪਹੁੰਚੇ ਹੋਣ, ਪੱਲੇ ਪੈਸਾ ਧੇਲਾ ਨਾ ਹੋਵੇ ਤੇ 4 ਦਿਨ ਜਾਂ 3 ਦਿਨ ਵਿਆਹ ਦੇ ਵਿੱਚ ਰਹਿੰਦੇ ਹੋਣ, ਤਾਂ ਬੰਦੇ ਦੇ ਹਾਲਾਤ ਕੀ ਬਣਦੇ ਨੇ, ਕੀ ਬੀਤਦੀ ਉਸ ਪਰਿਵਾਰ ਤੇ, ਉਹ ਤੁਹਾਡੇ ਸਾਹਮਣੇ ਹੈ ਕਿ ਮਾਂ ਨੂੰ ਵੀਡੀਓ ਪਾਉਣੀ ਪਈ ਰੋ ਰੋ ਕੇ ਕਿ ਉਸ ਦੀ ਧੀ ਦਾ ਵਿਆਹ ਹੈ 3 ਦਿਨ ਬਾਅਦ। ਜਿੱਥੇ ਆਪਣਿਆਂ ਨੇ ਸਾਥ ਨਹੀਂ ਦਿੱਤਾ, ਉੱਥੇ ਹੀ ਰੱਬ ਜਿਹਾ ਫਰਿਸ਼ਤਾ ਬਣੇ ਨੇ ਪੰਜਾਬ ਪੁਲਿਸ ਦੇ ਵਿੱਚ ਸਰਦਾਰ ਦਲਜੀਤ ਸਿੰਘ ਜੀ। ਦਲਜੀਤ ਭਾਜੀ, ਪਹਿਲਾਂ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ ਤੁਹਾਡੇ। ਹਮੇਸ਼ਾ ਹੀ ਤੁਸੀਂ ਉਹਨਾਂ ਪਰਿਵਾਰਾਂ ਲਈ ਮਸੀਹਾ ਬਣ ਜਾਂਦੇ ਹੋ, ਰੱਬ ਦਾ ਫਰਿਸ਼ਤਾ ਬਣ ਜਾਂਦੇ ਹੋ, ਜਿਨ੍ਹਾਂ ਪਰਿਵਾਰਾਂ ਨੂੰ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ। ਤੇ ਬਹੁਤ ਧੰਨਵਾਦੀ ਇਸ ਲਈ ਵੀ ਹਾਂ ਕਿ ਬਹੁਤ ਸਾਰੀਆਂ ਧੀਆਂ ਦੇ ਆਨੰਦ ਕਾਰਜ ਤੁਸੀਂ ਆਪਣੇ ਹੱਥੀਂ ਨਿਭਾਏ ਨੇ, ਸੇਵਾਵਾਂ ਨਿਭਾਈਆਂ ਨੇ। ਇਹ ਸੇਵਾ ਤੁਸੀਂ ਲੁੱਟ ਰਹੇ ਹੋ। ਇਸ ਪਰਿਵਾਰ ਬਾਰੇ ਕਿਵੇਂ ਪਤਾ ਚੱਲਿਆ? ਅਸੀਂ ਪਤਾ ਚੱਲਿਆ ਕਿ 3 ਦਿਨ ਰਹਿੰਦੇ ਵਿਆਹ ਦੇ ਵਿੱਚ, ਤੇ ਤੁਸੀਂ ਅੱਜ ਤਿੰਨਾਂ ਦਿਨਾਂ ਤੋਂ ਪਹਿਲਾਂ ਹੀ ਆਪਣਾ ਰੱਬ ਜਿਹਾ ਫਰਿਸ਼ਤਾ ਬਣ ਕੇ ਪਹੁੰਚੇ ਸੀ। ਕਿਵੇਂ ਪਤਾ ਚੱਲਿਆ?
ਸਭ ਤੋਂ ਪਹਿਲਾਂ ਜੀ ਵੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਖਾਸ ਕਰਕੇ ਮੀਡੀਆ ਦਾ ਬਹੁਤ ਇੱਕ ਵੱਡਾ ਪਹਿਲੂ ਹੈ ਕਿ ਜਿਹੜੇ ਕਿਸੇ ਧੀ ਦਾ ਦਰਦ ਬਿਆਨ ਕਰਕੇ ਲੋਕਾਂ ਤੱਕ ਪਹੁੰਚਾਉਂਦੇ ਨੇ।
ਜੀ।
ਜਿਸ ਤਰ੍ਹਾਂ ਕਿ ਵੀਡੀਓ ਇੱਕ ਮਾਧਿਅਮ ਰਾਹੀਂ ਕਿਸੇ ਸਾਡੇ ਤੱਕ ਪਹੁੰਚੀ, ਉਹ ਵੀਡੀਓ ਦੇਖ ਕੇ ਇਹ ਭੈਣ ਤੇ ਉਹ ਬੱਚੀ ਰੋ ਰਹੀਆਂ ਸੀਗੀਆਂ ਤੇ ਸਾਡਾ ਜਿਹੜਾ ਘਰ ਦਾ ਮੁਖੀ ਸੀਗਾ, ਉਹਦੇ ਸਿਰ ਵਿੱਚ ਸੱਟ ਲੱਗਣ ਕਰਕੇ ਤੇ ਉਹ ਜਿਹੜਾ ਪੈਸਾ ਇਹਨਾਂ ਜੋੜਿਆ ਸੀ ਆਨੰਦ ਕਾਰਜ ਵਾਸਤੇ, ਉਹ ਉਹਦੇ ਉੱਤੇ ਖਰਚ ਹੋ ਗਿਆ। ਬਾਕੀ ਇਹ ਭੈਣ ਆਪ ਵੀ ਡਿਪਰੈਸ਼ਨ ਚਲੀ ਗਈ ਤੇ ਇਹਦੇ ਉੱਤੇ ਪੈਸੇ ਲੱਗ ਰਹੇ ਆ। ਹੁਣ ਵੀ ਇਹ ਅੱਜ ਹਸਪੀਟਲ ਤੋਂ ਆਏ ਆ ਤੇ ਮਤਲਬ ਕਿ ਡਾਕਟਰ ਨੇ ਕਿਹਾ ਕਿ ਤੁਸੀਂ ਡਿਪਰੈਸ਼ਨ ਵਿੱਚ ਨਾ ਚਲੇ ਜਾਇਓ, ਆਪਣੀ ਚਿੰਤਾ ਖਤਮ ਕਰੋ। ਚਿੰਤਾ ਜਿਹੜੀ ਹੈ ਨਾ, ਜੇ ਚਿੰਤਾ ਲੱਗੀ ਰਹੀ ਤੇ ਤੁਸੀਂ ਆਪਣੇ ਆਨੰਦ ਕਾਰਜ ਪੂਰੇ ਨਹੀਂ ਕਰ ਸਕਦੇ।
ਜੀ।
ਸੋ ਅੱਜ ਅਸੀਂ ਉਹ ਭੈਣ ਨੂੰ ਵੀ ਹੌਸਲਾ ਦਿੱਤਾ ਔਰ ਖਾਸ ਕਰਕੇ ਜਦੋਂ ਅਸੀਂ ਅੰਦਰ ਵੜੇ ਆ, ਉਹ ਵੀਡੀਓ ਦੇਖ ਕੇ ਇੱਥੇ ਪਹੁੰਚੇ ਸੀਗੇ ਔਰ ਜਦੋਂ ਅੰਦਰ ਵੜੇ ਆ, ਉਹ ਭੈਣ ਦੇ ਚਿਹਰੇ ਤੇ ਜਿਹੜੀ ਮੁਸਕਰਾਹਟ ਆ ਗਈ, ਉਹ ਮੁਸਕਰਾਹਟ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਭੈਣ ਬਹੁਤ ਖੁਸ਼ ਹੈ। ਲੇਕਿਨ ਉਹ ਜਿਹੜੀ ਬੱਚੀ ਸੀਗੀ, ਉਹਨੇ ਪਹਿਲਾਂ ਜਿਹੜੀਆਂ ਉਹ ਆਲਰੇਡੀ ਮੇਰੀਆਂ ਵੀਡੀਓ ਦੇਖੀਆਂ ਸੀਗੀਆਂ, ਉਹਨਾਂ ਨੂੰ ਇਹ ਸੋਚਿਆ ਸੀਗਾ ਕਿ ਸ਼ਾਇਦ ਸਾਡੇ ਘਰ ਦਲਜੀਤ ਅੰਕਲ ਆਉਣ, ਤੇ ਉਹਨੂੰ ਇਹ ਨਹੀਂ ਸੀ ਪਤਾ ਕਿ ਉਹ ਆਉਣਗੇ।
ਜੀ ਆਉਣਗੇ।
ਲੇਕਿਨ ਉਹ ਆਉਣ ਕਰਕੇ ਜਿਹੜਾ ਉਹ ਚਾਅ ਵਾ, ਉਹ ਵੱਖਰਾ ਇੱਕ ਬਿਆਨ ਨਹੀਂ ਕੀਤਾ ਜਾ ਸਕਦਾ। ਔਰ ਇਹਨਾਂ ਨੇ ਜਿਹੜੀਆਂ ਉਹ ਵੀਡੀਓ ਦੇਖੀਆਂ ਸੀਗੀਆਂ, ਜਿਹੜਾ ਉਹ ਆਨੰਦ ਕਾਰਜ ਹੋਏ ਸੀਗੇ, ਜਾਂ ਕਿਸੇ ਦੇ ਭਲਾਈ ਵਾਸਤੇ ਜਾਂ ਪੜ੍ਹਾਈ ਵਾਸਤੇ ਜਾਂ ਕਿਸੇ ਨੂੰ ਨਸ਼ੇ ਦੇ ਦਲਦਲ ਚੋਂ ਕੱਢਣ ਵਾਸਤੇ, ਕਿਸੇ ਦੇ ਅੱਖਾਂ ਦੇ ਆਪਰੇਸ਼ਨ ਹੈ ਜਾਂ ਕਿਸੇ ਨੂੰ ਟਰਾਈਸਾਈਕਲ ਲੈ ਕੇ ਦੇਣਾ, ਜਾਂ ਕਿਸੇ ਨੂੰ ਬਣਾਉਟੀ ਅੰਗ ਹੈ, ਉਹ ਜਿਹੜੀਆਂ ਉਹ ਬੇਟੀ ਜਿਹੜੀ ਉਹ ਵੀਡੀਓ ਦੇਖਦੀ ਸੀਗੀ। ਸੋ ਅੱਜ ਉਹ ਭੈਣ ਨੇ, ਜਿਸ ਤਰ੍ਹਾਂ ਬੇਟੀ ਨੇ ਕਿਹਾ ਕਿ ਮੇਰਾ ਉਹ ਜਿਹੜੀ ਉਮੀਦ ਸੀਗੀ, ਅੱਜ ਉੱਤੇ ਤੁਸੀਂ ਪੂਰਾ ਖਰਾ ਉਤਰੇ ਹੋ।
ਜੀ,
ਪਰਮਾਤਮਾ ਨੇ ਜੋ ਵੀ ਮੈਂ ਮੰਗਿਆ ਸੀ ਉਹੀ ਮਿਲ ਗਿਆ ਤੇ ਮੈਨੂੰ ਅੱਜ ਲੱਗ ਰਿਹਾ ਕਿ ਮੇਰੇ ਜਿਹੜੇ ਆਨੰਦ ਕਾਰਜ ਆ ਉਹ ਹੁਣ ਮੁਕੰਮਲ ਰੂਪ 'ਚ ਪੂਰੇ ਹੋਣਗੇ ਤੇ ਮੇਰੀ ਮਾਂ ਵੀ ਜਿਹੜੀ ਉਹ ਖੁਸ਼ ਰਹੇਗੀ ਤੇ ਭੈਣ ਨੇ ਵੀ ਉਮੀਦ ਪ੍ਰਗਟਾਈ ਹੈ ਕਿ ਮੈਂ ਆਪਣੇ ਚਿੰਤਾ ਨਹੀਂ ਕਰਾਂਗੀ। ਹੁਣ ਮੈਨੂੰ ਉਮੀਦ ਹੋ ਗਈ ਕਿ ਮੇਰੇ ਆਨੰਦ ਕਾਰਜ ਨਹੀਂ।
ਦਲਜੀਤ ਭਾਜੀ, ਧੀ ਰਾਣੀ ਬੋਲ ਰਹੀ ਹੈ, ਉਸਦੇ ਆਪਣੇ ਜਿਹੜੇ ਰਿਸ਼ਤੇਦਾਰ ਨੇ, ਚਾਹੇ ਮਾਮਾ ਜੀ ਨੇ, ਚਾਹੇ ਚਾਚਾ ਜੀ ਨੇ, ਚਾਹੇ ਤਾਇਆ ਜੀ ਨੇ, ਉਹ ਇਸ ਸਮੇਂ ਹਾਜ਼ਰੀ ਨਹੀਂ ਲਵਾਈ, ਪਰ ਉਹਨਾਂ ਨੇ ਤੁਹਾਨੂੰ ਇੱਕ ਰੁਤਬਾ ਦੇਤਾ ਕਿ ਮਾਮਾ ਜੀ ਬਣੇ ਨੇ ਦਲਜੀਤ ਭਾਜੀ ਮੇਰੇ ਲਈ। ਇਹ ਵੱਡਾ ਰੁਤਬਾ ਹੈ, ਕਿਉਂਕਿ ਇਹ ਰਿਸ਼ਤਾ ਚਾਹੇ ਜਿਹੜਾ ਵੀ ਹੈ, ਜਦੋਂ ਕੋਈ ਪਹੁੰਚ ਜਾਂਦਾ, ਕਿਸੇ ਦਾ ਸਾਥ ਦਿੰਦਾ, ਤਾਂ ਰਿਸ਼ਤੇ ਅਨਮੋਲ ਹੋ ਜਾਂਦੇ ਨੇ ਤੇ ਬੜੇ ਅਨਮੋਲ ਰਿਸ਼ਤੇ ਨੇ ਤੇ ਰੱਬ ਉਹਨਾਂ ਨੂੰ ਰਿਸ਼ਤੇ ਨੂੰ ਜੋੜਦਾ ਹੈ ਜਿਨ੍ਹਾਂ ਨੂੰ ਰਿਸ਼ਤੇ ਨਿਭਾਉਣ ਦੀ ਜਾਂਚ ਹੁੰਦੀ ਹੈ। ਤੇ ਵੱਡਾ ਰੁਤਬਾ ਦਿੱਤਾ ਤੁਹਾਨੂੰ ਮਾਮਾ ਜੀ ਵਾਲਾ ਉਹਨਾਂ ਨੇ, ਕਿਵੇਂ ਦੇਖਦੇ ਹੋ ਇਸ ਚੀਜ਼?
ਇਹ ਪਰਮਾਤਮਾ ਨੇ ਨਾ ਬਹੁਤ ਵੱਡਾ ਇੱਕ ਉਹ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ। ਉਹ ਕਰੋੜਾਂ ਵਿੱਚੋਂ ਕਿਸੇ ਨੂੰ ਵੀ ਚੁਣ ਸਕਦਾ, ਲੇਕਿਨ ਜੇ ਉਹਨੇ ਸਾਨੂੰ ਇਹ ਹਿੰਮਤ ਤੰਦਰੁਸਤੀ ਦਿੱਤੀ ਆ, ਇਹ ਬਖਸ਼ਿਸ਼ ਕੀਤੀ ਸਾਡੇ ਤੇ, ਤੇ ਅਸੀਂ ਉਹਦਾ ਸ਼ੁਕਰਾਨਾ ਕਰਦੇ ਹਾਂ ਕਿ 100 ਗਾਵਾਂ ਦਾਨ ਕਰਨ ਦੇ ਬਰਾਬਰ ਇੱਕ ਕੰਨਿਆ ਦਾਨ ਔਰ ਕਿਸੇ ਦਾ ਆਨੰਦ ਕਾਰਜ ਹੋ ਰਿਹਾ, ਉਹਦੇ ਵਿੱਚ ਅਸੀਂ ਵੱਧ ਚੜ੍ਹ ਕੇ ਹਿੱਸਾ ਲਈਏ।
ਜੀ।
ਵੱਧ ਚੜ੍ਹ ਕੇ ਹਿੱਸਾ ਲੈਣਾ, ਕਿਸੇ ਧੀ ਪੁੱਤ ਦਾ ਜਿਹੜਾ ਆਨੰਦ ਕਾਰਜ ਹੈ, ਜੇ ਉਹ ਪੂਰਾ ਹੋ ਜਾਵੇ ਤੇ ਉਸ ਚਿਹਰੇ ਤੇ ਜਿਹੜੀਆਂ ਉਹ ਰੌਣਕਾਂ ਆ ਜਾਣ, ਮੁਰਝਾਏ ਚਿਹਰੇ ਜਿਹੜੇ ਆ ਦੁਬਾਰਾ ਹੱਸਣ ਲੱਗ ਪੈਣ, ਤੇ ਉਹਦੇ ਨਾਲ ਦੀ ਖੁਸ਼ੀ ਆਪਾਂ ਉਹ ਕਦੇ ਬਿਆਨ ਨਹੀਂ ਕਰ ਸਕਦੇ। ਸੋ ਅੱਜ ਜਿਹੜਾ ਇੱਥੇ ਅਸੀਂ ਆਏ ਆ, ਇਹ ਰਿਸ਼ਤੇ ਜਿਹੜੇ ਪਰਮਾਤਮਾ ਨੇ ਸਾਡੇ ਬਣਾਏ ਆ, ਤੇ ਇਸ ਰਿਸ਼ਤਿਆਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ ਤੇ ਇਸ ਰਿਸ਼ਤੇ ਨੂੰ ਪੂਰਾ ਨਿਭਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਜਿਸ ਤਰ੍ਹਾਂ ਲੋਕ ਸਾਡੀ ਵੀਡੀਓ ਦੇਖ ਰਹੇ ਨੇ, ਮੈਂ ਜਿਸ ਤਰ੍ਹਾਂ ਆਪਾਂ ਥੋੜ੍ਹਾ ਜਿਹਾ ਉਪਰਾਲਾ ਕੀਤਾ, ਇਸੇ ਤਰ੍ਹਾਂ ਹੋਰ ਭੈਣ ਭਰਾ ਵੀ ਜਿਹੜੇ ਆ, ਇਹ ਛੋਟਾ ਛੋਟਾ ਉਪਰਾਲਾ ਕਰਕੇ ਇਸ ਧੀ ਦੇ ਜਿਹੜੇ ਆਨੰਦ ਕਾਰਜ ਆ ਉਹ ਪੂਰੇ ਕੀਤੇ ਜਾਣ ਤੇ ਇਸ ਜਿਹੜਾ ਕੰਮ ਹੈ ਇਹਨੂੰ ਨੇਪਰੇ ਚੜ੍ਹਾਇਆ ਜਾਵੇ। ਤੇ ਇਹ ਤੋਂ ਬਾਅਦ 'ਚ ਅਸੀਂ ਦੇਖਾਂਗੇ ਕਿ ਇਹਦੇ ਫਾਦਰ ਸਾਹਿਬ ਦੇ ਜਿਹੜੇ ਸਿਰ ਵਿੱਚ ਸੱਟ ਲੱਗੀ ਆ, ਉਹ ਇਸ ਵੇਲੇ ਸੈਂਸ ਵਿੱਚ ਨਹੀਂ ਹੈਗੇ, ਮਤਲਬ ਕਿ ਉਹਨਾਂ ਨੂੰ ਕਿਸੇ ਵੇਲੇ ਯਾਦਦਾਸ਼ਤ ਜਿਹੜੀ ਆ ਉਹ ਯਾਦ ਆ ਜਾਂਦਾ, ਕਿਸੇ ਵੇਲੇ ਨਹੀਂ ਆਉਂਦਾ, ਜਿਹੜੀ ਮੈਮਰੀ ਵੀਕ ਹੋ ਗਈ ਆ, ਤੇ ਉਹ ਅਸੀਂ ਉਹਦਾ ਵੀ ਇਲਾਜ ਕਰਾਵਾਂਗੇ। ਹੁਣ ਫਿਲਹਾਲ ਜਿਹੜਾ ਸਾਡਾ ਆਨੰਦ ਕਾਰਜ ਹੈ, ਆਨੰਦ ਕਾਰਜ ਦੇ ਵਿੱਚ ਅਸੀਂ ਇਹਨਾਂ ਦੇ ਚਿਹਰੇ ਤੇ ਜਿਹੜੀ ਅੱਜ ਰੌਣਕ ਲਿਆਂਦੀ ਹੈ, ਇਸ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰਾਂਗੇ।
ਜੀ। ਜ਼ਰੂਰ ਜੀ, ਦਾਤੀ ਦੇ ਦੰਦੇ ਤਾਂ ਇੱਕ ਸਾਈਡ ਹੁੰਦੇ ਨੇ, ਪਰ ਦੁਨੀਆ ਦੇ ਦੰਦ ਜਿਹੜੇ ਨੇ ਦੋਵਾਂ ਪਾਸੇ ਹੁੰਦੇ ਨੇ। ਬਹੁਤਿਆਂ ਨੇ ਇਹ ਵੀ ਵਿਚਾਰ ਕਰਨਾ ਕਿ ਵੀਡੀਓ ਪਾਉਣ ਦੀ ਕੀ ਲੋੜ ਸੀ ਜੇ ਪੰਜਾਬ ਪੁਲਿਸ ਦੇ ਜਵਾਨ ਨੇ ਮਦਦ ਭੇਜੀ ਹੈ ਜਾਂ ਮਦਦ ਵਾਸਤੇ ਹੱਥ ਮਿਲਾਏ ਨੇ। ਇਸ ਲਈ ਵੀਡੀਓ ਪਾਉਣੀ ਪੈਂਦੀ ਹੈ ਕਿ ਇਹਨਾਂ ਦੀ ਤਰਫ ਦੇਖ ਕੇ ਦੂਜਿਆਂ ਦਾ ਵੀ ਹੌਸਲਾ ਵਧੇ। ਤਿਲ ਫੁੱਲ ਨਾਲ ਹੀ ਬੜਾ ਸਮੁੰਦਰ ਭਰ ਜਾਂਦੇ ਨੇ ਬੂੰਦ ਬੂੰਦ ਨਾਲ। ਤਾਂ ਜੇ ਦਲਜੀਤ ਭਾਜੀ ਇਹ ਉਪਰਾਲਾ ਕਰ ਰਹੇ ਨੇ ਕਿ ਹੋ ਸਕਦਾ ਇਹਨਾਂ ਤੋਂ ਦੇਖਣ ਤੋਂ ਬਾਅਦ 100 ਬੰਦੇ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ, ਤਾਂ ਬਹੁਤ ਸਾਰੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੇ ਹਾਲਾਤ ਸੁਧਰ ਜਾਂਦੇ ਨੇ। ਦਲਜੀਤ ਭਾਜੀ, ਕਿਵੇਂ ਦੇਖਦੇ ਹੋ ਜਿਹੜੇ ਕਿੰਤੂ ਪਰੰਤੂ ਕਰ ਦਿੰਦੇ ਨੇ ਵੀਡੀਓ ਦੇ ਵਿੱਚ? ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿ ਦੁਨੀਆ ਦੋ ਮੂੰਹੀ ਚੱਲਦੀ ਹੈ, ਜਿੱਥੇ ਤਾਰੀਫਾਂ ਹੁੰਦੀਆਂ ਨੇ ਉੱਥੇ ਆਂਦੇ ਨਾ ਉਹ ਵੀ ਬੁਰਾਈ ਵੀ ਕਰਦੇ ਨੇ। ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਜੀ, ਮੇਰੇ ਇੱਕ ਜਿਹੜੇ ਬਹੁਤ ਅੱਛੇ ਸੱਜਣ ਨੇ, ਸੂਝਵਾਨ ਨੇ, ਬੁੱਧੀਜੀਵ ਨੇ, ਮੈਂ ਉਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦਾ, ਲੇਕਿਨ ਉਹ ਇਸ ਵੇਲੇ ਪ੍ਰਿੰਸੀਪਲ ਦਾ ਕੰਮ ਕਰ ਰਹੇ।
ਜੀ। ਜੀ।
ਉਹ ਕਹਿੰਦੇ ਕਿ ਨੈਗੇਟਿਵਿਟੀ ਵਾਲੇ ਪਾਸੇ ਨਹੀਂ ਸੋਚਣਾ ਚਾਹੀਦਾ, ਹਮੇਸ਼ਾ ਪੋਜ਼ੀਟਿਵ ਸੋਚੋ। ਤੁਸੀਂ 95% ਵਾਲੇ ਪਾਸੇ ਨਹੀਂ ਜਾਣਾ, ਤੁਸੀਂ 5% ਵਾਲੇ ਪਾਸੇ ਜਾਣਾ। ਤੁਸੀਂ ਕੀ ਕਰ ਰਹੇ ਹੋ, ਤੁਸੀਂ ਇਸ ਪਾਸੇ ਦੇਖੋ।
ਜੀ।
ਤੁਸੀਂ ਜਿਹੜਾ ਵੀ ਕੰਮ ਕਰ ਰਹੇ ਹੋ, ਤੁਸੀਂ ਆਪਣੇ ਦਿਲੋਂ ਕਰ ਰਹੇ ਹੋ, ਉਸ ਪਰਮਾਤਮਾ ਦੇ ਹੁਕਮ ਅੰਦਰ ਕਰ ਰਹੇ ਹੋ। ਜਿਹੜਾ ਜ਼ਮਾਨੇ ਨੂੰ ਅੱਛਾ ਲੱਗ ਰਿਹਾ, ਤੁਸੀਂ ਉਸ ਨਾਲ ਕਰ ਰਹੇ ਹੋ, ਤੁਹਾਨੂੰ ਕੋਈ ਵੀ ਬੁਰਾ ਨਹੀਂ ਕਹਿ ਸਕਦਾ। ਠੀਕ ਹੈ, ਇੱਕ ਹੁੰਦੀਆਂ ਕਰਿਆ, ਪਰ ਮੇਰਾ ਉਹਨਾਂ ਨੂੰ ਵੀ ਸ਼ੁਭ ਇੱਛਾਵਾਂ ਜਿਹੜੇ ਕਿੰਤੂ ਪਰੰਤੂ ਕਰਦੇ ਆ, ਕਿਉਂਕਿ ਗੁਰਬਾਣੀ ਵਿੱਚ ਆਉਂਦਾ ਹੈ, ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਆ, ਦੁੱਖ ਦਾਰੂ ਸੁੱਖ ਰੋਗ ਪਿਆ।
ਜੀ। ਹੂੰ ਹੂੰ ਸਹੀ ਗੱਲ।
ਜੇ ਸਾਨੂੰ ਦੁੱਖ ਨਹੀਂ ਆਏਗਾ, ਸਾਨੂੰ ਸੁੱਖ ਦੀ ਪ੍ਰਤੀਤ ਮਹਿਸੂਸ ਨਹੀਂ ਕਰ ਸਕਦੇ ਆਪਾਂ।
ਨਹੀਂ, ਇੰਤਜ਼ਾਰ ਨਹੀਂ, ਸਹੀ ਗੱਲ।
ਕਿ ਜਿਹੜਾ ਦੁੱਖ ਹੈ, ਜੇ ਸਾਨੂੰ ਇਹ ਕਿੰਤੂ ਪਰੰਤੂ ਨਾ ਕਰਨਗੇ, ਸਾਨੂੰ ਸੁਧਰਨ ਦਾ ਮੌਕਾ ਨਹੀਂ ਮਿਲੇਗਾ।
ਹੂੰ ਹੂੰ
ਸਾਨੂੰ ਜਿਹੜੇ ਵੀ ਸੱਜਣ ਬੇਲੀ ਆ, ਕਮੈਂਟ ਕਰਨੇ ਚਾਹੀਦੇ ਆ, ਚੰਗੇ ਵੀ ਕਰੋ, ਮਾੜੇ ਵੀ ਕਰੋ, ਜਿੱਥੇ ਸਾਡੀ ਗਲਤੀ ਹੈ ਸਾਨੂੰ ਅਹਿਸਾਸ ਵੀ ਕਰਾਓ, ਅਸੀਂ ਉਹ ਝੋਲੀ 'ਚ ਪਾਵਾਂਗੇ। ਤੇ ਮੇਰੀ ਕੋਸ਼ਿਸ਼ ਹੈ ਕਿ ਜਿਹੜਾ ਮੈਨੂੰ ਕਮੈਂਟ ਕਰਦਾ, ਮੈਂ ਉੱਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਦਾ। ਔਰ ਜਿੰਨੇ ਵੀ ਲੋਕਾਂ ਦੇ ਕਮੈਂਟਾਂ ਨਾਲ ਹੀ ਆਪਾਂ ਅੱਜ ਜਿਹੜੇ ਆ, ਦੇਖੋ ਅੱਜ ਤੋਂ 2-3 ਸਾਲ ਪਹਿਲਾਂ ਅਸੀਂ ਕਿੱਥੇ ਖੜੇ ਸੀਗੇ ਤੇ ਜਿਹੜੀਆਂ ਉਹ ਊਣਤਾਈਆਂ ਸੀਗੀਆਂ, ਉਹ ਲੋਕਾਂ ਦੇ ਕਮੈਂਟਾਂ ਨੇ ਸਾਡੇ ਵਿੱਚੋਂ ਕੱਢੀਆਂ।
ਜੀ
ਉਹ ਤੇ ਸਾਨੂੰ ਤਰਾਸ਼ ਰਹੇ ਨੇ, ਅੱਛਾ ਕਰ ਰਹੇ ਨੇ।
ਜੀ।
ਅਸੀਂ ਉਹਨਾਂ ਨੂੰ ਵੀ ਸ਼ੁਭ ਇੱਛਾਵਾਂ, ਉਹਨਾਂ ਨੂੰ ਬਲੈਸਿੰਗ। ਜਿਹੜੇ ਕਮੈਂਟ ਕਰਦੇ, ਕਮੈਂਟ ਕਰਨੇ ਚਾਹੀਦੇ, ਉਹਨਾਂ ਦਾ ਹੱਕ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਜਰੂਰ ਜੀ, ਜਿੱਥੇ ਦਲਜੀਤ ਭਾਜੀ ਪੰਜਾਬ ਪੁਲਿਸ ਦੇ ਵਿੱਚ ਵਧੀਆ ਸੇਵਾਵਾਂ ਨਿਭਾ ਰਹੇ ਨੇ, ਤਨਦੇਹੀ ਨਾਲ ਡਿਊਟੀ ਨਿਭਾ ਰਹੇ ਨੇ, ਉੱਥੇ ਹੀ ਇਨਸਾਨੀਅਤ ਦਾ ਫਰਜ਼ ਵੀ ਨਿਭਾ ਰਹੇ ਨੇ। 3 ਦਿਨ ਬਾਅਦ ਧੀ ਦਾ ਵਿਆਹ ਹੈ ਤੇ ਇਨਸਾਨੀਅਤ ਦਾ ਫਰਜ਼ ਨਿਭਾ ਕੇ ਹੀ ਉਹਨਾਂ ਨੇ ਇਸ ਪਰਿਵਾਰ ਦੀ ਮਦਦ ਵਾਸਤੇ ਹੱਥ ਵਢਾਏ ਨੇ। ਤਾਂ ਬਹੁਤ ਸਾਰੀਆਂ ਸਮਾਜ ਸੇਵੀ ਵੀਰਾਂ ਨੇ, NRI ਭਰਾਵਾਂ ਨੇ ਸਾਥ ਦਿੱਤਾ ਇਸ ਪਰਿਵਾਰ ਦਾ। ਥੋੜੇ ਬਹੁਤੇ ਪੈਸੇ ਪਹੁੰਚੇ ਵੀ ਸੀ, ਪਰ ਉਹ ਪੈਸੇ ਜਿਹੜੇ ਨੇ ਪਿਤਾ ਜੀ ਦੇ ਇਲਾਜ ਵਾਸਤੇ ਲਾਉਣੇ ਪਏ, ਮਾਤਾ ਜੀ ਬਿਮਾਰ ਪੈ ਗਏ, ਉਹਨਾਂ ਦੇ ਇਲਾਜ ਵਾਸਤੇ ਲਾਉਣੇ ਪਏ। ਹੁਣ ਵਿਆਹ ਦੇ ਵਿੱਚ 3 ਦਿਨ ਰਹਿੰਦੇ ਨੇ, ਸੇਵਾਵਾਂ ਨਿਭਾ ਰਹੇ ਨੇ ਸਰਦਾਰ ਦਲਜੀਤ ਸਿੰਘ ਜੀ, ਜਿਹੜੇ ਪੰਜਾਬ ਪੁਲਿਸ ਦੇ ਵਿੱਚ ਨੇ। ਹੋਰ ਵੀ ਦਾਨੀ ਸੱਜਣ ਜੇ ਮਦਦ ਭੇਜਣਾ ਚਾਹੁੰਦੇ ਨੇ ਤਾਂ ਇਹਨਾਂ ਦਾ ਰਾਬਤਾ ਜ਼ਰੂਰ ਬਣਾ ਲੈਣ। ਇਹਨਾਂ ਦਾ ਐਡਰੈਸ ਜ਼ਰੂਰ ਜਾਣ ਲੈਂਦੇ ਆ। ਭੈਣ ਜੀ, ਐਡਰੈਸ ਦੱਸ ਦਿਓ।
ਮਕਬੂਲਪੁਰਾ ਚੌਂਕ, ਅੰਮ੍ਰਿਤਸਰ।
ਜਰੂਰ ਜੀ, ਜਿਸ ਨੇ ਵੀ ਸੇਵਾ ਦੇਣੀ ਹੋਵੇ, ਭੇਜਣੀ ਹੋਵੇ, 3 ਤਰੀਕ ਨੂੰ ਵਿਆਹ ਹੈ, ਬਰਾਤ ਆਉਣੀ ਹੈ ਇਸ ਪਰਿਵਾਰ ਦੇ ਇੱਥੇ, ਸੌਰੀ 6 ਨੂੰ, ਤਾਂ ਜਰੂਰ ਆਪਣੀਆਂ ਸੇਵਾਵਾਂ ਦੇਣ, ਜਿਸ ਨਾਲ ਇਸ ਧੀ ਦਾ ਵਿਆਹ ਜਿਹੜਾ ਚਾਵਾਂ ਨਾਲ ਨਿਪਰੇ ਚੜੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।